ਉੰਝ ਹੀ ਦੇਖਿਆ ਮੈਨੂੰ ਆਪਣੇ ਫੁੱਦੂ ਲੋਕਾਂ ਦੀ ਇਹ ਗੱਲ ਨਹੀਂ ਸਮਝਾਈ ਜੇ ਤਾਂ ਮੈਂ ਉਸ ਦਿਨ ਪੂਰੇ ਕੱਪੜੇ ਪਾ ਕੇ ਵੀਡੀਓ ਬਾਤੀ ਜੂ ਡਰਗੀ ਜਿਵੇਂ ਅਜ ਕ੍ਰੋਪ ਟਾਪ ਪਾਤਾ ਤਾਂ ਤੂੰ ਨਹੀਂ ਸਮਝਣਾ ਤੂੰ ਮੇਰੀ ਬਿਕਨੀ ਕਿਉਂ ਦਿਸੀ ਮੇਰਾ ਗੰਦ ਕਿਉਂ ਦਿਸਿਆ ਤੂੰ ਮੇਰਾ ਬੇਬੇ ਬਾਪੂ ਗਾਣਾ ਕਿਉਂ ਦਿਸਿਆ ਤੂੰ ਮੇਰਾ ਮੂਲ ਮੰਤਰ ਕਿਉਂ ਦਿਸਿਆ ਮੈਨੂੰ ਆਪਣੇ ਫੁੱਦੂ ਲੋਕਾਂ ਦੀ ਇਹ ਗੱਲ ਨਹੀਂ ਸਮਝਾਈ ਜੇ ਤਾਂ ਮੈਂ ਉਦਣ ਪੂਰੇ ਕੱਪੜੇ ਪਾ ਕੇ ਵੀਡੀਓ ਪਾਤੀ ਜੂ ਡਰ ਗਈ ਜਿਵੇਂ ਅਜ ਕ੍ਰੌਪ ਟਾਪ ਪਾਤਾ ਤਾਂ ਤੂੰ ਨਹੀਂ ਸਮਝਣਾ ਵਿੱਚ ਦੀ ਅੱਧੇ ਬੰਦੇ ਮੈਨੂੰ ਲਿਖਿਆਂਦੇ ਆਪਦੇ ਮਾਪਿਆਂ ਦੀਆਂ ਵੀਡੀਓ ਪਾ ਕੇ ਸੰਪਤੀਆਂ ਵਾਓ ਸੰਪਤੀਆਂ ਦੇ ਨਾਲ ਤਾਂ ਤੁਸੀਂ ਮੇਰੇ ਘਰੇ ਟਰਾਲਾ ਲਾਗੇ ਸੀਗੇ ਭਰ ਕੇ ਨੋਟਾਂ ਦਾ ਹਨਾ ਮੈਂ ਹਰ ਵਾਰੀ ਜਦੋਂ ਵੀ ਆਪਦੇ ਘਰ ਦੇ ਦੀ ਪੋਸਟ ਪਾਈ ਹਮੇਸ਼ਾ ਕਿਹਾ ਵੀ ਦੁਆ ਬੇਨਤੀ ਕਰੋ ਦੁਆ ਬੇਨਤੀ ਕਰੋ ਮੇਰੇ ਮਾਪਿਓ ਵਾਸਤੇ ਕਦੇ ਤੁਹਾਡੇ ਤੋਂ ਨੋਟ ਮੰਗਿਆ ਕੋਈ ਇੱਕ ਬੰਦਾ ਵੀ ਉੱਠ ਕੇ ਮੈਨੂੰ ਕਹਿ ਸਕਦਾ ਕਿ ਅਜੇ ਤੱਕ ਸੁਰ ਲਈਂਦੀ ਅਸੀਂ 1 ਰੁਪਏ ਦੀ ਵੀ ਹੈਲਪ ਕੀਤੀ ਆ ਫਿਰ ਮੈਨੂੰ ਉੱਥੇ ਕਹਿ ਰਹੇ ਨੇ ਕਿ ਤੂੰ ਕੋਈ ਚ ਮੈਂ ਜੋਬ ਕੀਤੀ ਇੱਕ ਟਾਈਮ ਦੇ ਉੱਤੇ ਭੈਣ ਮੇਰੀ ਵਿਆਹ ਹੀ ਗਈ ਮੈਂ ਜਮਾ ਕੱਲੀ ਸੀਗੀ ਮੇਰੀ ਮਾਂ ਦੀ ਬਾਈਪਾਸ ਹੱਡ ਸਰਜਰੀ ਮੇਰਾ ਪਿਓ व्हीलਚੇਅਰ ਦੇ ਉੱਤੇ ਘਰੇ ਇੱਕ ਬੰਦਾ ਰਹਿਣਾ ਜ਼ਰੂਰੀ ਸੀਗਾ ਮੈਂ ਘਰੇ ਬਹਿ ਕੇ ਕੰਮ ਕਰਦੀ ਤਾਂ ਚਾਰ ਪੈਸੇ ਬੰਦੇ ਉਦੋਂ ਵੀ ਮੈਂ ਲਾਈਵ ਕੈਪ ਆਪ ਦੇ ਉੱਤੇ ਸਾਰੀ ਦਿਣੀ ਮੱਥਾ ਮਾਰੀ ਜਾਂਦੀ ਸੀ ਉਹਨਾਂ ਦਾ ਖਰਚਾ ਭਰਨ ਚਾਣੋਂ ਅਸ ਤੇ ਤੁਹਾਡੇ ਵਰਗਾ ਉਦੋਂ ਪਿੱਛੇ ਆਇਆ ਤੂੰ ਕੈਨੇਡਾ ਪਹੁੰਚ ਗਿਆ ਫਲਾਨਾ ਇੱਥੇ ਵੀ ਮੈਂ ਆਪ ਦੀ ਕੈਪੇਬਿਲਟੀ ਤੇ ਆਈ ਆ ਤੁਸੀਂ ਦਿੱਤਾ ਮੈਨੂੰ ਤੁਹਾਡੇ ਪਿੱਛੇ ਕਿੱਲੇ ਹੋਣਗੇ ਤੁਸੀਂ ਕਿੱਲੇ ਵੇਚ ਕੇ ਆ ਗਏ ਸਾਡੇ ਮਗਰ ਕਿੱਲੇ ਨਹੀਂ ਸੀ ਜਿਹੜੀ ਬਕਵਾਸ ਆ ਆਪਦੇ ਕੋਲੇ ਰੱਖੋ 10 ਸਾਲ ਹੋ ਗਏ ਮੈਨੂੰ ਕੱਲੀ ਨੂੰ ਜਿੰਨੋ ਮਰਜੀ ਪਿਛਲੋ ਮੁਹਾਲੀ ਚੰਡੀਗੜ੍ਹ ਦੇ ਵਿੱਚ ਨਾਰਮਲ ਘਰ ਦਾ 50000 ਖਰਚਾ ਜਿੱਦੇ ਕਰੇ ਦੋ ਬਿਮਾਰ ਪਏ ਉਹਦੇ ਘਰ ਦਾ ਕਿੰਨਾ ਖਰਚਾ ਹੋਊਗਾ 슈ਗਰ ਵਾਲੇ ਪੇਸ਼ੈਂਟ ਦਾ 7-7000 ਦੇ ਇਨਸੂਲਿਨ ਮਿਲਦੇ ਨੇ ਕਿਹੜੇ ਤੁਸੀਂ ਵਹਿਮਾਂ ਦੇ ਵਿੱਚ ਫੇਰੇ ਵਰਦੇ ਹੋ ਦੋ ਚਾਰ ਬਾਬੇ ਉੱਠ ਕੇ ਮੇਰੇ ਬਾਰੇ ਕਹਿ ਰਹੇ ਨੇ ਜੀ ਇਹਨੇ ਗੰਦ ਪਾਇਆ ਕਿਉਂਕਿ ਤੁਸੀਂ ਗੰਦ ਹੀ ਦੇਖਿਆ ਤੁਹਾਨੂੰ ਮੇਰੀ ਬਿਕਣੀ ਕਿਉਂ ਦਿੱਸੀ ਮੇਰਾ ਗੰਦ ਕਿਉਂ ਦਿਸਿਆ ਦੋਨੋਂ ਮੇਰਾ ਬੇਬੇ ਬਾਪੂ ਗਾਣਾ ਕਿਉਂ ਨਹੀਂ ਦੱਸਿਆ ਸੋਨੂੰ ਮੇਰਾ ਮੂਲ ਮੰਤਰ ਕਿਉਂ ਨਹੀਂ ਦੱਸਿਆ ਇਹ ਤੋਂ 9 6 ਪਹਿਲਾਂ ਜਦੋਂ ਮੈਂ ਸ਼ੁਰੂਆਤ ਕੀਤੀ ਖੇਡਣ ਦੀ ਉਮਰ ਆ ਸੀ ਬੈਰੀਓ ਤਰਸ ਕਿਉਂ ਨਹੀਂ ਕੀਤਾ ਸ਼ਹੀਦੀ ਦੇੜੇ ਦੇ ਉੱਤੇ ਮੈਂ ਗਾਣਾ ਕੀਤਾ ਸੀ ਉਹ ਕਿਉਂ ਨਹੀਂ ਦੱਸਿਆ ਤੁਹਾਡੇ ਦਿਮਾਗ ਦੇ ਵਿੱਚ ਕੋਈ ਫਰਕ ਪਿਆ ਹੋਇਆ ਕਿਸੇ ਬੰਦੇ ਨੂੰ ਤੁਸੀਂ ਮੈਂਟਲੀ ਤੌਰ ਤੇ ਸਿੱਖ ਕਰ ਰਹੇ ਹੋ ਮੈਂ ਪਹਿਲਾਂ ਵੀ ਕਿਹਾ ਵੀ ਮੇਰਾ ਪਿਓ ਠੀਕ ਨਹੀਂ ਉਹਦੇ ਵਿਚਾਰਾ ਲਾਸਟ ਬਰੀਥ ਦੇ ਉੱਤੇ ਪਿਆ ਤੁਸੀਂ ਕਿਸੇ ਦਾ ਮਰਨਾ ਵੀ ਖਰਾਬ ਕੀਤਾ ਹੈ ਖੋਤਿਓ ਜਿਹੜਾ ਚੈਦਲਾ ਚੱਕ ਕੇ ਪੁੱਟ ਗਿਆ ਸੀ ਦੀਆਂ ਕਲਿੱਪਾਂ ਕੱਟ ਕੇ ਮੈਂ ਕਿਹਾ ਜਿਹੜੇ ਬੰਦਿਆਂ ਨੇ ਮੇਰੇ ਚੰਗੇ ਗਾਣੇ ਨਹੀਂ ਸੁ ਓ ਮੈਨੂੰ ਆ ਕੇ ਗਿਆਨ ਨਾ ਛੱਡਣ ਮੈਨੂੰ ਸੱਭਿਆਚਾਰ ਦੇ ਭਾਪੇ ਲੋਕ ਨਹੀਂ ਪਸੰਦ ਤੁਸੀਂ ਮੇਰੇ ਘਰੇ ਨਹੀਂ ਢਾਣੇ ਪਾਉਂਦੇ ਮੈਨੂੰ ਫੋਨ ਕਰਕੇ ਕਦੇ ਪੁੱਛੇ ਕਿ ਇਹ ਟੇਕਰ ਦੇ ਕਿੰਨੇ ਪੈਸੇ ਭਰਦੇ ਤੇਰੇ ਘਰ ਦਾ ਕਿੰਨਾ ਰੈਂਟ ਤੁਸੀਂ ਕਿਰਾਏ ਦੇ ਉੱਤੇ ਬੈਠੇ ਤੁਹਾਡੇ ਬਿਲੀ ਦਾ ਬਿੱਲ ਕਿੰਨਾ ਤੁਹਾਡਾ ਇੰਟਰਨੈਟ ਦਾ ਬਿੱਲ ਕਿੰਨਾ ਪੁੱਛੇ ਕਿਸੇ ਬੰਦੇ ਨੇ ਬਕਵਾਸ ਆਪ ਦੀ ਆਪਦੇ ਕੋਲੇ ਰੱਖਿਆ ਕਰੋ ਡੋਨੇਸ਼ਨ ਲੈ ਲੈਦੀ 10 ਸਾਲ ਮੈਂ ਕਿੰਨੀਆਂ ਕਿ ਡੋਨੇਸ਼ਨ ਲੈਂਦੀ ਕਿੰਨੇ ਵਾਰੀ ਹੱਥ ਜੋੜਦੀ ਹਾਏ ਮੇਰੀ ਹੈਲਪ ਕਰੋ ਹਾਏ ਮੇਰੀ ਹੈਲਪ ਕਰੋ ਇੱਕ ਮੁੰਡੇ ਦੀ 18 ਸਾਲ ਦੇ ਦੀ ਮੈਂ ਵੀਡੀਓ ਪਾਈ ਸੀ 1500 ਰੁਪਏ ਇਕੱਠਾ ਹੋਇਆ ਹਰ ਕਿਹਾ ਦੀ ਜੇਬ ਦੇ ਵਿੱਚੋਂ 11000 ਰੁਪਏ ਆ ਆਹਾਂ ਲੋਕ ਤੁਸੀਂ ਹੋ ਕਿਸੇ ਬਿਮਾਰ ਦੀ ਪੋਸਟ ਦੇ ਥੱਲੇ ਵਾਹਿਗੁਰੂ ਲਿਖਣ ਵਾਲਿਓ ਕਦੇ 5 ਰੁਪਏ ਦਾਨ ਵੀ ਕਰ ਦਿਆ ਕਰੋ ਤੇ ਉੱਥੇ ਬਾਦਨ ਟੈਲੀਗ੍ਰਾਮ ਗਰੁੱਪ ਦੇ ਵਿੱਚ ਆ ਰਹੀਆਂ ਵੀਡੀਓ ਤੇ ਦੋ ਦੋ ਸੌ ਦੇ ਤੁਸੀਂ ਉੱਤੇ ਸਬਸਕ੍ਰਿਪਸ਼ਨ ਲੈ ਲੈਣੇ ਆ ਸਭ ਤੋਂ ਵੱਡੇ ਗੰਦ ਤੁਸੀਂ ਨਾਲੇ ਜਿਹੜੇ ਬਹੁਤ ਜ਼ਿਆਦੇ ਚੇਲੇ ਭਗਤ ਨੇ ਬਾਬਿਆਂ ਦੇ ਉਹ ਮੈਨੂੰ ਅਨਫੋਲੋ ਮਾਰਨਾ ਗੈਰਤ ਜਗਾਓ ਆਵਦੀ ਮੈਨੂੰ ਅਨਫੋਲੋ ਮਾਰੋ ਭੈਣਾਂ ਪੇਸ਼ ਕਰੋ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ